ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤੋ- ਪਰਮ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਇਹ ਬਰਸ਼ੀ ਸਮਾਗਮ ਪਿੰਡ ਜੰਡਵਾਲਾ ਨੇੜੇ ਸਾਦਕ, ਇਹ ਭਾਈ ਆਪਾਂ ਬਰਸ਼ੀ ਸਮਾਗਮ ਆ ਜਿਹੜੇ ਸਾਡੇ ਪੂਜਿਆ ਗੁਰਦੇਵ ਸੰਤ ਬਾਬਾ ਉਜਾਗਰ ਸਿੰਘ ਜੀ ਗਿੱਲਾਂ ਵਾਲੇ, ਉਹਨਾਂ ਦੀ ਮਹਾਨ ਬਰਸ਼ੀ ਸਮਾਗਮ, ਜੋ ਸਾਡੇ ਗੁਰੂਦੇਵ ਸੰਤ ਬਾਬਾ ਅਜੀਤ ਸਿੰਘ ਜੀ ਉਹਨਾਂ ਦੀ ਪ੍ਰੇਰਣਾ ਸਦਕਾ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਅਪਾਰ ਰਹਿਮਤ ਸਦਕਾ ਅਸੀਂ ਹਰ ਸਾਲ ਨਗਰ ਨਿਵਾਸੀ ਦੇ ਇਲਾਕਾ ਨਿਵਾਸੀ ਰਲ ਮਿਲ ਕੇ ਮਨਾਉਂਦੇ ਹਾਂ। ਤੇ ਕੱਲ ਨੂੰ ਭਾਈ ਪੱਚੀ ਫਰਵਰੀ ਨੂੰ, ਯਾਨੀ ਕਿ ਕੱਲ ਨੂੰ ਸਮਾਗਮ ਜਿਹੜਾ ਅੱਜ ਚੌਵੀ ਫਰਵਰੀ ਹੈ, ਕੱਲ ਪੱਚੀ ਫਰਵਰੀ, ਜੋ ਕਿ ਅਸੀਂ ਆਏ ਸਾਲ ਹੀ ਪੱਚੀ ਫਰਵਰੀ ਨੂੰ ਇਹ ਸਮਾਗਮ ਕਰਦੇ ਹਾਂ ਇਸ ਸਥਾਨ ਤੇ, ਨਿਰਮਲਾ ਡੇਰਾ ਤਪ ਸਥਾਨ ਪਿੰਡ ਜੰਡ ਵਾਲਾ ਸੰਧੂਆਂ ਨੇੜੇ ਸਾਦਕ। ਤੇ ਪਿਆਰ ਵਾਲਿਓ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕੱਲ ਨੂੰ ਅਸੀਂ ਸਮਾਗਮ ਆ ਪੱਚੀ ਫਰਵਰੀ ਦੇ, ਵੱਧ ਚੜ ਕੇ ਸੰਗਤ ਨੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਦੇ ਦਰਸ਼ਨ ਦਿਦਾਰੇ ਕਰਨੇ ਆ। ਆਏ ਹੋਏ ਨਿਰਮਲੇ ਮਹਾਂਪੁਰਖਾਂ ਦੇ ਪ੍ਰਵਚਨ ਸੁਣ ਕੇ ਸੰਗਤਾਂ ਨੇ ਮਿਲਿਆ ਹੋਇਆ ਮਨੁੱਖੀ ਜਾਮਾ ਉਹਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਜੀ। ਤੇ ਬਹੁਤ ਸੰਗਤਾਂ ਦਾ ਪਿਆਰ ਹੈ ਇਸ ਸਥਾਨ ਦੇ ਨਾਲ। ਪੁੰਨਿਆਂ ਦਾ ਦਿਹਾੜਾ ਵੀ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਤੇ ਭਾਈ ਜਦੋਂ ਬਾਬਾ ਜੀ ਦੀ ਬਰਸ਼ੀ ਹੁੰਦੀ ਹੈ, ਸ਼੍ਰੀ ਅਖੰਡ ਪਾਠ ਸਾਹਿਬ ਲੜੀਆਂ ਦੇ ਰੂਪ ਵਿੱਚ ਸੰਗਤ ਪ੍ਰਕਾਸ਼ ਕਰਾਉਂਦੀ ਹੈ ਬਹੁਤ ਚਾਅ ਤੇ ਉਤਸ਼ਾਹ ਦੇ ਨਾਲ। ਸਾਡੀ ਸਾਰਿਆਂ ਨੂੰ ਬੇਨਤੀ ਹੈ ਭਾਈ, ਇਸ ਸਮਾਗਮ ਦੇ ਵਿੱਚ ਵੱਧ ਚੜ ਕੇ ਆਉਣਾ ਜੀ, ਕੱਲ ਨੂੰ ਪੱਚੀ ਫਰਵਰੀ ਦਿਨ ਐਤਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।